ਅਸਲਾਮੁ ਅਲੈਕੁਮ। ਉਮੀਦ ਕਰਨੀ ਹਾਂ ਤੁਸੀਂ ਸਾਰੇ ਖੈਰੀਅਤ ਨਾਲ ਹੋਵੋਗੇ। ਅੱਜ ਅਸੀਂ ਦੋ ਵੱਡੇ ਵਿਦਵਾਨ Rajnish Osho ਤੇ Giani sant singh maskeen ji ਦੀ ਜ਼ਿੰਦਗੀ ਦੇ ਬਾਰੇ ਜਾਣਾਂਗੇ, ਉਹਨਾਂ ਦੇ ਵਿਚਾਰਾਂ ਦੇ ਬਾਰੇ ਜਾਣਾਂਗੇ। ਬਹੁਤ ਵਧੀਆ ਵੀਡੀਓ ਹੈ, ਸੋ ਚੱਲ ਕੇ ਵੀਡੀਓ ਵੇਖਣੀ ਆ, ਫਿਰ ਕਰਨੀ ਆ ਉਸ ਤੇ ਵਿਚਾਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬ੍ਰਹਮ ਗਿਆਨੀ Sant Singh ji ਮਸਕੀਨ ਸਿੱਖ ਪੰਥ ਦੇ ਮਹਾਨ ਵਿਦਵਾਨ ਸਨ। ਉਹਨਾਂ ਦੇ ਜੀਵਨ ਵਿੱਚ ਅਨੇਕਾਂ ਹੀ ਘਟਨਾਵਾਂ ਘਟੀਆਂ ਅਤੇ ਉਹ ਆਪਣੇ ਕਥਾ ਦੇ ਦੌਰਾਨ ਸੰਸਾਰ ਦੇ ਵੱਖ-ਵੱਖ ਦੇਸ਼ਾਂ ਅਤੇ ਪ੍ਰਦੇਸ਼ਾਂ ਦੇ ਵਿੱਚ ਜਾਂਦੇ ਰਹਿੰਦੇ ਸਨ। ਉਹ ਆਪਣੇ ਜੀਵਨ ਵਿੱਚ ਅਨੇਕਾਂ ਵਿਦਵਾਨਾਂ ਅਤੇ ਮਹਾਨ ਵਿਅਕਤੀਆਂ ਨਾਲ ਮਿਲੇ। ਅੱਜ ਅਸੀਂ ਉਸ ਮਹਾਨ ਵਿਦਵਾਨ, ਫਿਲਾਸਫਰ ਅਤੇ ਸੰਸਾਰ ਨੂੰ ਅਲੱਗ ਰੂਪ ਵਿੱਚ ਦਿਸ਼ਾ ਦੇਣ ਵਾਲੇ ਪੁਰਖ ਦੀ ਸੰਤ ਸਿੰਘ ਜੀ ਮਸਕੀਨ ਦੇ ਨਾਲ ਹੋਈ ਵਿਲੱਖਣ ਮੁਲਾਕਾਤ ਬਾਰੇ ਗੱਲ ਕਰਾਂਗੇ। ਇੱਕ ਅਜਿਹਾ ਵਿਦਵਾਨ ਜਿਨ੍ਹਾਂ ਦੇ ਡਰ ਨਾਲ ਅਮਰੀਕਾ ਦੇਸ਼ ਤੱਕ ਵੀ ਹਿੱਲ ਗਿਆ ਸੀ, ਕਿਉਂਕਿ ਉਹਨਾਂ ਦੇ ਬਚਨ ਸੁਣ ਕੇ ਪੂਰਾ ਅਮਰੀਕਨ ਵਾਸੀ ਉਹਨਾਂ ਦੇ ਪ੍ਰਵਚਨਾਂ ਤੋਂ ਪ੍ਰਭਾਵਿਤ ਹੋ ਕੇ ਉਹਨਾਂ ਅਨੁਸਾਰ ਜੀਵਨ ਜਿਉਣ ਲੱਗ ਗਏ ਸਨ ਅਤੇ ਪਰਮਾਤਮਾ ਦੇ ਖੋਜ ਵਿੱਚ ਲੱਗ ਗਏ ਸਨ। ਉਹਨਾਂ ਅਨੁਸਾਰ ਆਪਣੇ ਜੀਵਨ ਨੂੰ ਢਾਲਣ ਦੀ ਕੋਸ਼ਿਸ਼ ਕਰ ਰਹੇ ਸਨ, ਜਿਸ ਕਾਰਨ ਅਮਰੀਕਾ ਦੇ ਕਮਿਊਨ ਨੇ ਉਹਨਾਂ ਨੂੰ ਥਿਲੀਅਮ ਨਾਮ ਦਾ ਜ਼ਹਿਰ ਵੀ ਦੇ ਦਿੱਤਾ ਸੀ। ਉਹ ਮਹਾਨ ਅਤੇ ਅਦਭੁਤ ਪੁਰਸ਼ ਸਨ। ਉਹਨਾਂ ਦਾ ਨਾਮ ਸੀ ਆਚਾਰਿਆ Rajnish Osho. ਸੰਤ ਸਿੰਘ ਜੀ ਮਸਕੀਨ ਅਤੇ ਆਚਾਰਿਆ Rajnish Osho ਜੀ ਦੀ ਮੁਲਾਕਾਤ ਦੀ ਗੱਲ ਹੀ ਹਰ ਵਿਅਕਤੀ ਦੇ ਦਿਲ ਵਿੱਚ ਇੱਕ ਵਿਲੱਖਣ ਦ੍ਰਿਸ਼ ਨੂੰ ਪੇਸ਼ ਕਰਦੀ ਹੈ। ਉਹ ਕਿਹੋ ਜਿਹਾ ਅਲੌਕਿਕ ਸਮਾਂ ਹੋਵੇਗਾ ਜਦੋਂ ਕਿ ਦੋਵੇਂ ਮਹਾਨ ਵਿਅਕਤੀਆਂ ਦਾ ਇੱਕ ਦੂਜੇ ਨਾਲ ਮਿਲਾਪ ਹੋਇਆ ਹੋਵੇਗਾ। ਸਭ ਤੋਂ ਪਹਿਲਾਂ ਅਸੀਂ ਦੋਵੇਂ ਮਹਾਨ ਪੁਰਖਾਂ ਦੇ ਜਨਮ ਅਤੇ ਆਰੰਭਿਕ ਦਿਨਾਂ ਦੇ ਛੋਟੀ ਜਿਹੀ ਝਲਕ ਮਾਰ ਲੈਂਦੇ ਹਾਂ ਅਤੇ ਫਿਰ ਇਹਨਾਂ ਦੇ ਅਦਭੁਤ ਮੇਲ ਦੀ ਗੱਲ ਕਰਾਂਗੇ। Giani sant singh ji maskeen ji ਦਾ ਜਨਮ ਸੰਨ 1934 ਈਸਵੀ ਨੂੰ ਲੱਕੀ ਮਾਰਵਤ ਜ਼ਿਲ੍ਹੇ ਵਿੱਚ ਹੋਇਆ ਸੀ, ਜੋ ਕਿ ਹੁਣ ਪਾਕਿਸਤਾਨ ਦੇ ਵਿੱਚ ਹੈ। ਉਹਨਾਂ ਦੇ ਪਿਤਾ ਜੀ ਦਾ ਨਾਮ ਸਰਦਾਰ ਕਰਤਾਰ ਸਿੰਘ ਅਤੇ ਮਾਤਾ ਜੀ ਦਾ ਨਾਮ ਰਾਮ ਕੌਰ ਸੀ। ਉਹਨਾਂ ਦੀ ਇੱਕ ਵੱਡੀ ਭੈਣ ਵੀ ਸੀ, ਜਿਨ੍ਹਾਂ ਦਾ ਨਾਮ ਸੁਜਾਨ ਕੌਰ ਸੀ।
ਉਹਨਾਂ ਨੇ ਆਪਣੀ ਸਿੱਖਿਆ ਖਾਲਸਾ ਸਕੂਲ ਤੋਂ ਆਰੰਭ ਕੀਤੀ, ਜੋ ਕਿ ਪਾਕਿਸਤਾਨ ਵਿੱਚ ਹੈ, ਅਤੇ ਫਿਰ ਉਹਨਾਂ ਨੇ ਗੌਰਮੈਂਟ ਹਾਈ ਸਕੂਲ ਵਿੱਚ ਆਪਣੀ ਸਿੱਖਿਆ ਨੂੰ ਜਾਰੀ ਰੱਖਿਆ। ਬਚਪਨ ਤੋਂ ਹੀ Maskeen ji ਪੜ੍ਹਾਈ ਵਿੱਚ ਬਹੁਤ ਹੀ ਸੂਝਵਾਨ ਸਨ ਅਤੇ ਉਹਨਾਂ ਨੇ ਬਚਪਨ ਵਿੱਚ ਹੀ ਉਰਦੂ, ਫਾਰਸੀ ਭਾਸ਼ਾਵਾਂ ਦੀ ਸਿੱਖਿਆ ਲਈ, ਪਰ 1947 ਦੀ ਭਾਰਤ ਪਾਕਿਸਤਾਨ ਵੰਡ ਦੇ ਸਮੇਂ ਆਪ ਜੀ ਨੂੰ ਆਪਣੀ ਪੜ੍ਹਾਈ ਛੱਡ ਕੇ ਪਾਕਿਸਤਾਨ ਤੋਂ ਭਾਰਤ ਵਿੱਚ ਭੇਜ ਦਿੱਤਾ ਗਿਆ। ਇੱਥੇ ਆਪ ਅਲਵਰ, ਜੋ ਕਿ ਰਾਜਸਥਾਨ ਵਿੱਚ ਹੈ, ਉੱਥੇ ਆ ਕੇ ਰਹਿਣ ਲੱਗੇ, ਪਰ ਫਿਰ Maskeen ji ਦਾ ਆਪਣੀ ਵਿੱਦਿਆ ਵਿੱਚ ਮਨ ਨਾ ਲੱਗਿਆ ਅਤੇ ਉਹ ਆਪਣੀ ਵਿੱਦਿਆ ਨੂੰ ਜਾਰੀ ਨਾ ਰੱਖ ਸਕੇ। ਇਸ ਤੋਂ ਬਾਅਦ ਆਪ ਜੀ ਨੇ ਕਈ ਕੰਮ ਜਾਂ ਨੌਕਰੀਆਂ ਵੀ ਕੀਤੀਆਂ, ਪਰ ਆਪ ਜੀ ਦਾ ਕਿਸੇ ਵੀ ਕੰਮ ਜਾਂ ਨੌਕਰੀ ਵਿੱਚ ਮਨ ਨਾ ਲੱਗਣ ਦੇ ਕਰਕੇ ਆਪ ਜੀ ਨੇ ਸਾਰੀਆਂ ਨੌਕਰੀਆਂ ਨੂੰ ਛੱਡ ਦਿੱਤਾ। Maskeen ji ਆਪਣੇ ਪਰਿਵਾਰ ਵਿੱਚ ਆਪਣੇ ਮਾਤਾ ਪਿਤਾ ਜੀ ਦੇ ਇਕਲੌਤੇ ਸੁਪੁੱਤਰ ਸਨ। ਇੱਕ ਦਿਨ ਪਿਤਾ ਜੀ ਦੇ ਕੜਵੇ ਬਚਨਾਂ ਦੇ ਕਰਕੇ ਉਹਨਾਂ ਦੇ ਮਨ ਨੂੰ ਅਜਿਹੀ ਠੇਸ ਲੱਗੀ ਕਿ ਉਹਨਾਂ ਨੇ ਆਪਣੇ ਘਰ ਨੂੰ ਛੱਡਣ ਦਾ ਫੈਸਲਾ ਕਰ ਲਿਆ ਅਤੇ ਰਾਤ ਦੇ ਹਨੇਰੇ ਵਿੱਚ ਆਪਣੇ ਮਾਤਾ ਪਿਤਾ ਦੇ ਚਰਨਾਂ ਨੂੰ ਮੱਥਾ ਟੇਕ ਕੇ ਉਹ ਆਪਣੇ ਘਰ ਤੋਂ ਤੁਰ ਪਏ। ਘਰ ਛੱਡਣ ਤੋਂ ਬਾਅਦ Maskeen ji ਦੇ ਜੀਵਨ ਦੇ ਵਿੱਚ ਬਹੁਤ ਉਤਾਰ ਚੜ੍ਹਾਵ ਆਏ। Maskeen ji ਨੇ ਕਈ ਗੁਰਦੁਆਰਿਆਂ ਦੇ ਵਿੱਚ ਪਨਾਹ ਲਈ ਅਤੇ ਆਪਣੇ ਦਿਨ ਕੱਟੇ। ਇਸ ਸਮੇਂ ਦੌਰਾਨ Maskeen ji ਦੀ ਕਥਾ ਦੀ ਆਰੰਭਤਾ ਹੋਈ ਅਤੇ ਉਹ ਕਥਾ ਕਰਨ ਲੱਗੇ ਅਤੇ ਸੰਗਤਾਂ ਨੇ Maskeen ji ਦੀ ਕਥਾ ਨੂੰ ਬਹੁਤ ਹੀ ਪਸੰਦ ਕੀਤਾ ਤੇ ਇਸ ਤਰ੍ਹਾਂ ਸੰਗਤਾਂ ਦੇ ਪਿਆਰ ਅਤੇ ਗੁਰੂ ਕਿਰਪਾ ਦੇ ਨਾਲ Maskeen ji ਸਿੱਖ ਪੰਥ ਦੇ ਮਹਾਨ ਰਤਨ ਅਤੇ ਵਿਦਵਾਨ ਬਣ ਗਏ। ਅਤੇ ਦੂਜੇ ਪਾਸੇ ਆਚਾਰਿਆ Rajnish Osho ਜੀ ਦਾ ਜਨਮ 11 ਦਸੰਬਰ ਸੰਨ 1931 ਨੂੰ ਕੁਚਵਾੜਾ ਪਿੰਡ, ਜੋ ਕਿ ਭੋਪਾਲ ਸਟੇਟ ਵਿੱਚ ਅਰਥਾਤ ਮੱਧ ਪ੍ਰਦੇਸ਼ ਵਿੱਚ ਸੀ, ਉਸ ਸਮੇਂ ਗਿਆਨੀ Sant Singh ji maskeen ji ਦੇ ਜਨਮ ਤੋਂ 3 ਸਾਲ ਪਹਿਲਾਂ ਹੋਇਆ। ਮੱਧ ਪ੍ਰਦੇਸ਼ ਨੂੰ ਆਜ਼ਾਦੀ ਤੋਂ ਪਹਿਲਾਂ ਭੋਪਾਲ ਸਟੇਟ ਵੀ ਕਿਹਾ ਜਾਂਦਾ ਸੀ। ਆਚਾਰਿਆ ਰਜਨੀਸ਼ ਜੀ ਦੇ ਬਚਪਨ ਦਾ ਨਾਮ ਚੰਦਰ ਮੋਹਨ ਜੈਨ ਸੀ। ਉਹਨਾਂ ਦੇ ਪਿਤਾ ਜੀ ਦਾ ਨਾਮ ਬਾਬੂ ਲਾਲ ਅਤੇ ਮਾਤਾ ਜੀ ਦਾ ਨਾਮ ਸਰਸਵਤੀ ਜੈਨ ਸੀ। ਰਜਨੀਸ਼ ਜੀ ਦੇ 11 ਹੋਰ ਭੈਣ ਭਰਾ ਸਨ, ਜਿਨ੍ਹਾਂ ਵਿੱਚੋਂ ਓਸ਼ੋ ਸਭ ਤੋਂ ਵੱਡੇ ਸਨ ਅਤੇ ਆਚਾਰਿਆ ਰਜਨੀਸ਼ ਜੀ ਨੇ ਆਪਣਾ ਬਚਪਨ ਦਾ ਸਮਾਂ ਆਪਣੇ ਨਾਨਾ ਨਾਨੀ ਕੋਲ ਰਹਿ ਕੇ ਗੁਜ਼ਾਰਿਆ ਸੀ।
ਓਸ਼ੋ ਜੀ ਦਾ ਨਾਨਾ ਨਾਨੀ ਨਾਲ ਬਹੁਤ ਹੀ ਪਿਆਰ ਸੀ, ਪਰ ਓਸ਼ੋ ਜੀ ਦੇ 7 ਸਾਲ ਦੀ ਉਮਰ ਵਿੱਚ ਉਹਨਾਂ ਦੇ ਨਾਨਾ ਜੀ ਦੀ ਅਚਾਨਕ ਅਕਾਲ ਮ੍ਰਿਤਿੂ ਹੋ ਗਈ, ਜਿਸ ਕਾਰਨ ਉਹਨਾਂ ਨੂੰ ਬਹੁਤ ਹੀ ਗਹਿਰਾ ਸਦਮਾ ਲੱਗਿਆ। ਉਹ ਇਸ ਗਹਿਰੇ ਸਦਮੇ ਦੇ ਕਾਰਨ ਕਈ ਦਿਨ ਤੱਕ ਕਿਸੇ ਨਾਲ ਨਾ ਬੋਲੇ ਅਤੇ ਨਾ ਹੀ ਕੁਝ ਖਾਧਾ ਪੀਤਾ। ਓਸ਼ੋ ਜੀ ਨੇ ਆਪਣੀ ਇੱਕ ਸਪੀਚ ਵਿੱਚ ਇਹ ਗੱਲ ਦੱਸੀ ਕਿ ਉਹਨਾਂ ਨੇ ਉਸ 7 ਸਾਲ ਦੀ ਉਮਰ ਦੇ ਵਿੱਚ ਪਹਿਲੀ ਵਾਰ ਆਪਣੇ ਸਰੀਰ ਨੂੰ ਆਪਣੀ ਆਤਮਾ ਤੋਂ ਵੱਖਰਾ ਅਨੁਭਵ ਕੀਤਾ ਸੀ, ਜਦੋਂ ਉਹ ਆਪਣੇ ਨਾਨਾ ਜੀ ਦੀ ਯਾਦ ਵਿੱਚ ਬਹੁਤ ਹੀ ਵਿਆਕੁਲ ਸਨ ਅਤੇ ਵਿਸਮਾਦ ਵਿੱਚ ਖੋ ਗਏ ਸਨ। ਓਸ਼ੋ ਜੀ ਹਮੇਸ਼ਾ ਹੀ ਪਰਮਾਤਮਾ ਦੇ ਮਿਲਾਪ ਦੀ ਪਿਆਸ ਵਿੱਚ ਵਿਆਕੁਲ ਰਹਿੰਦੇ ਸਨ, ਜਿਵੇਂ ਸੰਤ Maskeen ji ਰਿਹਾ ਕਰਦੇ ਸਨ। ਅਤੇ ਓਸ਼ੋ ਜੀ ਨੇ ਅਨੇਕਾਂ ਤਰੀਕੇ ਦੀਆਂ ਧਿਆਨ ਸਾਧਨਾਵਾਂ ਕੀਤੀਆਂ ਅਤੇ ਉਹਨਾਂ ਨੇ ਦੱਸਿਆ ਕਿ ਇੱਕ ਦਿਨ ਨਿਰੰਤਰ ਧਿਆਨ ਸਾਧਨਾ ਕਰਦਿਆਂ ਕਰਦਿਆਂ 21 ਸਾਲ ਦੀ ਉਮਰ ਦੇ ਵਿੱਚ ਉਹਨਾਂ ਨੂੰ ਵਿਰਾਟ ਦੇ ਦਰਸ਼ਨ ਹੋਏ, ਅਰਥਾਤ ਪਰਮਾਤਮਾ ਦੇ ਦਰਸ਼ਨ ਹੋ ਜਾਂਦੇ ਹਨ, ਜਿਸ ਤੋਂ ਬਾਅਦ ਉਹ 4 ਸਾਲ ਕਿਸੇ ਨਾਲ ਵੀ ਨਾ ਬੋਲੇ। ਉਸ ਸਮੇਂ ਇੱਕ ਸਾਧੂ ਜਿਸ ਦਾ ਨਾਮ ਬਾਬਾ ਮੱਗਾ ਸੀ, ਉਸ ਸਾਧੂ ਨੇ ਓਸ਼ੋ ਜੀ ਨੂੰ ਕਿਹਾ ਕਿ ਅਗਰ ਉਹ ਇੰਜ ਹੀ ਕੁਝ ਸਾਲ ਹੋਰ ਮੌਨ ਰਹਿ ਗਏ ਤਾਂ ਉਹਨਾਂ ਦੇ ਗਲ ਦੀਆਂ ਗ੍ਰੰਥੀਆਂ ਅਰਥਾਤ ਗਲੈਂਡਸ ਬਲੋਕ ਹੋ ਜਾਣਗੇ, ਬੰਦ ਹੋ ਜਾਣਗੇ, ਜਿਸ ਕਾਰਨ ਉਹ ਕਦੀ ਵੀ ਬੋਲ ਨਾ ਸਕਣਗੇ। ਫਿਰ ਓਸ਼ੋ ਜੀ ਨੇ ਬੋਲਣਾ ਸ਼ੁਰੂ ਕੀਤਾ ਅਤੇ ਫਿਰ ਉਹ ਕੁਝ ਸਮਾਂ ਜਬਲਪੁਰ ਦੇ ਇੱਕ ਕਾਲਜ ਦੇ ਵਿੱਚ ਮਨੋਵਿਗਿਆਨ ਦੇ ਪ੍ਰੋਫੈਸਰ ਵੀ ਰਹੇ, ਜਿਸ ਤੋਂ ਬਾਅਦ ਉਹ ਪ੍ਰੋਫੈਸਰ ਪਦ ਤੋਂ ਹਟ ਕੇ ਭਾਰਤ ਦੇ ਵੱਖ-ਵੱਖ ਇਲਾਕਿਆਂ ਵਿੱਚ ਜਾ ਕੇ ਲੋਕਾਂ ਨੂੰ ਵਿਰਾਟ ਦੀ ਹੋਂਦ ਦਾ ਅਰਥਾਤ ਪਰਮਾਤਮਾ ਦੀ ਹੋਂਦ ਦਾ ਅਨੁਭਵ ਕਰਾਉਣ ਦੇ ਲਈ ਯਤਨ ਕੀਤੇ ਅਤੇ ਆਪਣੇ ਪ੍ਰਵਚਨਾਂ ਨਾਲ ਲੋਕਾਂ ਨੂੰ, ਪੂਰੇ ਸੰਸਾਰ ਨੂੰ ਬਹੁਤ ਪ੍ਰਭਾਵਿਤ ਕੀਤਾ। ਅਤੇ ਕੁਝ ਵਿਚਾਰਾਂ ਦੇ ਕਾਰਨ ਉਹ ਬਹੁਤ ਵਿਵਾਦਾਂ ਵਿੱਚ ਵੀ ਫਸੇ ਰਹੇ ਸਨ, ਜਿਵੇਂ ਕਿ ਸੰਭੋਗ ਸੇ ਸਮਾਧੀ ਕੀ ਔਰ ਬੁੱਕ ਅਤੇ ਪ੍ਰਵਚਨ ਜਦੋਂ ਉਹਨਾਂ ਨੇ ਕੀਤੇ ਤੇ ਦੁਨੀਆ ਨੇ ਉਹਨਾਂ ਦਾ ਬਹੁਤ ਵਿਰੋਧ ਕੀਤਾ। ਹਾਲਾਂਕਿ ਸੰਭੋਗ ਸੇ ਸਮਾਧੀ ਕੀ ਔਰ ਵਿੱਚ ਸਿਰਫ ਇਹ ਗੱਲ ਦੱਸੀ ਗਈ ਸੀ ਕਿ ਕਿਵੇਂ ਵਿਅਕਤੀ ਆਪਣੀ ਕਾਮ ਰਸ ਨੂੰ ਰਾਮ ਰਸ ਵਿੱਚ ਬਦਲ ਕੇ ਪਰਮਾਤਮਾ ਦਾ ਰੂਪ ਹੋ ਸਕਦਾ ਹੈ, ਜੋ ਕਿ ਦਸਵੇਂ ਪਾਤਸ਼ਾਹ ਧੰਨ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਦਸਮ ਗ੍ਰੰਥ ਵਿੱਚ ਵੀ ਦੱਸਿਆ ਹੈ। ਇੱਥੋਂ ਤੱਕ ਕਿ Sant Singh ji maskeen ji ਨੇ ਵੀ ਆਪਣੀ ਇੱਕ ਸਪੀਚ ਵਿੱਚ ਇਹ ਬੋਲਿਆ ਹੈ ਕਿ ਜੋ ਦਸਮ ਗ੍ਰੰਥ ਦਾ ਵਿਰੋਧ ਕਰਦੇ ਹਨ ਉਹਨਾਂ ਦੇ ਖਿਲਾਫ ਕਿ ਅਗਰ ਕ੍ਰੋਧ, ਲੋਭ, ਮੋਹ, ਅਹੰਕਾਰ ਤੇ ਬੋਲਿਆ ਜਾ ਸਕਦਾ ਹੈ ਤੇ ਕਾਮ ਤੇ ਕਿਉਂ ਬੋਲਿਆ ਨਹੀਂ ਜਾ ਸਕਦਾ, ਜਿਸ ਕਾਰਨ ਵਿਅਕਤੀ ਇਨਸਾਨ ਤੋਂ ਹੈਵਾਨ ਬਣ ਜਾਂਦਾ ਹੈ, ਦੁਰਾਚਾਰੀ ਬਣ ਜਾਂਦਾ ਹੈ, ਉਸ ਕਾਮ ਵਾਸ਼ਨਾ ਉੱਪਰ ਕਿਉਂ ਨਹੀਂ ਬੋਲਿਆ ਜਾ ਸਕਦਾ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਲਿਖਿਆ ਹੈ ਕਿ ਕਾਮ ਕੋਈ ਗਲਤ ਚੀਜ਼ ਨਹੀਂ ਹੈ, ਜੋ ਪਰਮਾਤਮਾ ਨੇ ਬਣਾਇਆ ਹੈ ਉਹ ਗਲਤ ਨਹੀਂ ਹੋ ਸਕਦਾ। ਸਿਰਫ ਗੱਲ ਇੰਨੀ ਹੈ ਕਿ ਸਾਨੂੰ ਇਸ ਕਾਮ ਨੂੰ, ਜੋ ਕਿ ਪਰਮਾਤਮਾ ਦੀ ਸ਼ਕਤੀ ਹੈ, ਰਾਮ ਵਿੱਚ ਬਦਲਣਾ ਆਉਣਾ ਚਾਹੀਦਾ ਹੈ। ਅਤੇ ਓਸ਼ੋ ਨੇ ਵੀ ਇਹੀ ਕਿਹਾ ਹੈ ਕਿ ਕਾਮ ਦੀ ਸ਼ਕਤੀ ਹੀ ਪਰਮਾਤਮਾ ਦੀ ਸ਼ਕਤੀ ਹੈ, ਅਰਥਾਤ ਕਾਮ ਹੀ ਰਾਮ ਹੈ। ਕਾਮ ਇੱਕ ਸ਼ਕਤੀ ਹੈ, ਜਦੋਂ ਤੱਕ ਹੇਠਾਂ ਨੂੰ ਵਹਿੰਦੀ ਹੈ ਮਨੁੱਖ ਸੰਸਾਰ ਵਿੱਚ ਫਸਿਆ ਰਹਿੰਦਾ ਹੈ। ਜਦੋਂ ਇਹ ਕਾਮ ਦੀ ਸ਼ਕਤੀ ਮੂਲਾਧਾਰ ਚੱਕਰ ਤੋਂ ਉੱਪਰ ਉੱਠ ਕੇ ਸਵਾਦਿਸ਼ਠਾਨ ਚੱਕਰ, ਮਨੀਪੁਰਮ ਚੱਕਰ, ਅਨਾਹਦ ਚੱਕਰ, ਕੰਠਮਾਲਾ, ਆਗਿਆ ਚੱਕਰ ਤੋਂ ਹੋ ਕੇ ਸਹਸਤਰਾਰ ਚੱਕਰ ਤੱਕ ਪਹੁੰਚ ਜਾਂਦੀ ਹੈ ਤੇ ਇਹ ਕਾਮ ਦੀ ਸ਼ਕਤੀ ਹੀ ਰਾਮ ਦਾ ਰੂਪ ਬਣ ਜਾਂਦੀ ਹੈ। ਬਸ ਗੱਲ ਸਿਰਫ ਹੈ ਇਸ ਨੂੰ ਸਮਝ ਕੇ ਇਸ ਨੂੰ ਭਗਤੀ, ਜਪ ਤਪ ਅਤੇ ਧਿਆਨ ਸਾਧਨਾ ਨਾਲ ਉੱਪਰ ਚੁੱਕਣ ਦੀ, ਨਾ ਕਿ ਵਿਵਾਦਾਂ ਵਿੱਚ ਫਸਣ ਦੀ। ਅਗਰ ਸਾਇੰਟੀਫਿਕ ਸਿਧਾਂਤ ਦੇ ਨਾਲ ਸਮਝਿਆ ਜਾਵੇ ਤੇ ਦੁਨੀਆ ਦੇ ਮਹਾਨ ਵਿਦਵਾਨ ਅਤੇ ਸਾਇੰਟਿਸਟ ਜਿਸ ਦਾ ਨਾਮ ਅਲਬਰਟ ਆਇਨਸਟਾਈਨ ਸੀ, ਉਹਨਾਂ ਨੇ ਆਪਣਾ ਇੱਕ ਸਿਧਾਂਤ ਪੇਸ਼ ਕੀਤਾ ਹੈ ਜੋ ਕਿ ਪੜ੍ਹੇ ਹੋਏ ਵਿਅਕਤੀਆਂ ਨੂੰ ਸਮਝਣ ਵਿੱਚ ਆਸਾਨ ਹੋਵੇਗਾ ਅਤੇ ਉਹਨਾਂ ਦੇ ਪਕੜ ਵਿੱਚ ਗੱਲ ਆਵੇਗੀ। ਉਹ law C law of conservation of energy. ਉਸ ਅਕੋਰਡਿੰਗ ਉਹ ਕਹਿੰਦੇ ਹਨ ਕਿ ਅਲਬਰਟ ਆਇਨਸਟਾਈਨ ਦਾ ਕਹਿਣਾ ਸੀ ਕਿ energy can neither be created nor be destroyed but change in one form to another. ਮਤਲਬ ਕਿ ਨਾ ਤੇ ਕੋਈ ਸ਼ਕਤੀ ਪੈਦਾ ਹੁੰਦੀ ਹੈ ਤੇ ਨਾ ਹੀ ਕੋਈ ਸ਼ਕਤੀ ਮਰਦੀ ਹੈ, ਬਸ ਸ਼ਕਤੀ ਇੱਕ ਰੂਪ ਤੋਂ ਦੂਜੇ ਰੂਪ ਵਿੱਚ ਬਦਲਦੀ ਹੈ।
ਬਿਲਕੁਲ।
ਅਰਥਾਤ ਕਿ ਪਰਮਾਤਮਾ ਦੀ ਇੱਕ ਐਨਰਜੀ ਹੈ ਜੋ ਕਿ ਪਰਮਾਤਮਾ ਤੋਂ ਹੀ ਪੈਦਾ ਹੋਈ ਹੈ ਤੇ ਉਹੀ ਐਨਰਜੀ ਦੂਜੇ ਰੂਪ ਵਿੱਚ ਬਦਲ ਕੇ ਪਰਮਾਤਮਾ ਦਾ ਰੂਪ ਹੀ ਹੋ ਜਾਂਦੀ ਹੈ।
ਪਰ ਦੁੱਖ ਇਸ ਗੱਲ ਦਾ ਹੈ ਕਿ ਅਸੀਂ ਜੀਵਨ ਦੇ ਗੂੜ੍ਹ ਰਹੱਸ ਨੂੰ ਸਮਝਣ ਦੀ ਕੋਸ਼ਿਸ਼ ਨਹੀਂ ਕਰਦੇ ਅਤੇ ਉਸ ਉੱਪਰ ਕਿੰਤੂ ਪਰੰਤੂ ਕਰਨ ਲੱਗ ਜਾਂਦੇ ਹਾਂ, ਜਿਸ ਕਾਰਨ ਓਸ਼ੋ ਉੱਪਰ ਕਈ ਵਾਰ ਹਮਲੇ ਵੀ ਹੋਏ। ਪਰ ਓਸ਼ੋ ਨੇ ਦੁਨੀਆ ਤੋਂ ਜਾਣ ਤੋਂ ਪਹਿਲਾਂ ਆਪਣੇ ਪ੍ਰਵਚਨ ਸੁਣਾ ਕੇ ਲੋਕਾਂ ਨੂੰ ਪਰਮਾਤਮਾ ਦੀ ਖੋਜ ਲਈ ਪ੍ਰੇਰਿਤ ਕੀਤਾ। ਓਸ਼ੋ ਦੇ ਜੀਵਨ ਵਿੱਚ ਬਹੁਤ ਸਾਰੀਆਂ ਘਟਨਾਵਾਂ ਘਟੀਆਂ ਸਨ, ਜਿਵੇਂ ਕਿ ਉਹਨਾਂ ਦੇ ਜਨਮ ਦੇ ਸਮੇਂ ਉਹਨਾਂ ਨੇ ਜਨਮ ਤੋਂ ਬਾਅਦ 3 ਦਿਨ ਤੱਕ ਕੁਝ ਵੀ ਖਾਧਾ ਪੀਤਾ ਨਾ, ਨਾ ਹੀ ਦੁੱਧ ਪੀਤਾ ਅਤੇ ਉਹਨਾਂ ਦਾ 700 ਸਾਲ ਬਾਅਦ ਓਸ਼ੋ ਦੇ ਰੂਪ ਵਿੱਚ ਜਨਮ ਹੋਇਆ ਸੀ ਅਤੇ ਅਮਰੀਕਾ ਨੇ ਉਹਨਾਂ ਨੂੰ ਥੀਲੀਅਮ ਨਾਮ ਦਾ ਕਿਵੇਂ ਜ਼ਹਿਰ ਦਿੱਤਾ ਸੀ। ਅਗਰ ਤੁਸੀਂ ਚਾਹੁੰਦੇ ਹੋ ਕਿ ਅਸੀਂ ਆਚਾਰਿਆ Rajnish Osho ਜੀ ਦੀਆਂ ਜੀਵਨ ਵਿੱਚ ਘਟੀਆਂ ਸਾਰੀਆਂ ਘਟਨਾਵਾਂ ਨੂੰ ਤੁਹਾਡੇ ਅੱਗੇ ਵੀਡੀਓ ਦੇ ਰੂਪ ਵਿੱਚ ਪੇਸ਼ ਕਰੀਏ ਤਾਂ ਕਮੈਂਟ ਕਰਕੇ ਜ਼ਰੂਰ ਦੱਸੋ ਜੀ। ਅਸੀਂ ਅਗਲੀਆਂ ਵੀਡੀਓ ਵਿੱਚ ਓਸ਼ੋ ਜੀ ਦੇ ਜੀਵਨ ਤੇ ਚਾਨਣਾ ਪਾਵਾਂਗੇ। ਜਦੋਂ ਆਚਾਰਿਆ Rajnish Osho ਜਬਲਪੁਰ ਦੇ ਕਾਲਜ ਵਿੱਚ ਪ੍ਰੋਫੈਸਰ ਸਨ, ਉਹਨਾਂ ਦਿਨਾਂ ਵਿੱਚ ਬ੍ਰਹਮ ਗਿਆਨੀ Sant Singh ji ਮਸਕੀਨ ਜਬਲਪੁਰ ਵਿੱਚ ਕਥਾ ਕਰਨ ਗਏ ਸਨ ਅਤੇ ਉੱਥੇ ਗੁਰਦੁਆਰੇ ਵਿੱਚ ਇਹ ਦੋਵੇਂ ਮਹਾਨ ਵਿਦਵਾਨਾਂ ਦੀ ਮੁਲਾਕਾਤ ਹੋਈ। ਇਹ ਵੀਡੀਓ ਕਾਫੀ ਲੰਬੀ ਹੋ ਜਾਣ ਦੇ ਕਾਰਨ ਇਸ ਵੀਡੀਓ ਨੂੰ ਦੋ ਭਾਗਾਂ ਵਿੱਚ ਵੰਡਿਆ ਗਿਆ ਹੈ। ਇਸ ਵੀਡੀਓ ਦੇ ਦੂਜੇ ਪਾਰਟ ਵਿੱਚ ਓਸ਼ੋ ਤੇ Maskeen ji ਦੀ ਵਿਲੱਖਣ ਮੁਲਾਕਾਤ ਦੀ ਗੱਲ ਕਰਾਂਗੇ, ਜਿਸ ਵਿੱਚ ਓਸ਼ੋ ਤੇ Maskeen ji ਦੇ ਮੁਲਾਕਾਤ ਨੂੰ ਵਿਸਥਾਰ ਰੂਪ ਵਿੱਚ ਦੱਸਿਆ ਜਾਵੇਗਾ ਕਿ ਜਦੋਂ ਉਹਨਾਂ ਦਾ ਮੇਲ ਹੋਇਆ ਤੇ ਦੋਵਾਂ ਵਿੱਚ।
ਛੋਟੀ ਜਿਹੀ ਇੱਕ ਡਾਕੂਮੈਂਟਰੀ ਸੀਗੀ ਦੋਨਾਂ ਵਿਦਵਾਨਾਂ ਦੀ ਜ਼ਿੰਦਗੀ ਦੇ ਉੱਤੇ, ਜਿਸ ਦੇ ਬਾਰੇ ਮੋਟੀਆਂ-ਮੋਟੀਆਂ ਗੱਲਾਂ ਦੱਸੀਆਂ ਗਈਆਂ, ਉਹਨਾਂ ਦੇ ਵਿਚਾਰਾਂ ਦੇ ਬਾਰੇ ਦੱਸਿਆ ਗਿਆ, ਜਿਸ ਚੀਜ਼ ਤੇ ਇਖਤਲਾਫ ਸੀਗਾ ਉਸ ਦੇ ਬਾਰੇ ਦੱਸਿਆ ਗਿਆ। Rajnish Osho, ਵੀਰੋ, ਕਮੈਂਟਾਂ ਵਿੱਚ ਮੈਨੂੰ ਲਾਜ਼ਮੀ ਦੱਸਿਓ ਕਿ ਮੈਂ ਕਿਸ ਹੱਦ ਤੱਕ ਸਹੀ ਹਾਂ ਜਾਂ ਗਲਤ ਹੈਗੀ ਹਾਂ। ਮੈਂ ਜਿੱਥੋਂ ਤੱਕ ਇਹਨਾਂ ਦੇ ਬਾਰੇ ਪੜ੍ਹਿਆ ਸੀਗਾ, ਉਹ ਇਹੀ ਸੀ ਕਿ ਉਹ ਨਾਸਤਿਕ ਸੀਗੇ, ਉਹ ਹਿੰਦੂਇਜ਼ਮ ਨਾਲ ਉਹਨਾਂ ਦਾ ਤਾਲੁਕ ਸੀਗਾ। ਉਹ ਵਾਹਿਗੁਰੂ ਰੱਬੁਲ ਇੱਜ਼ਤ ਦੀ ਜ਼ਾਤ ਨੂੰ ਨਹੀਂ ਸੀ ਮੰਨਦੇ ਹੈਗੇ, ਬਲਕਿ ਉਹ ਕਿਸੇ ਨੂੰ ਵੀ ਨਹੀਂ ਸੀ ਮੰਨਦੇ ਹੈਗੇ। ਫਿਰ ਉਹਨਾਂ ਨੇ ਜਿਹੜੇ ਵਿਚਾਰ ਕੀਤੇ, ਜਿਸ ਦੀ ਵਜ੍ਹਾ ਤੋਂ ਹਿੰਦੂ ਵੀ ਉਹਨਾਂ ਨੂੰ ਪਸੰਦ ਨਹੀਂ ਸੀ ਕਰਦੇ ਹੈਗੇ। ਜਦ ਕਿ ਦੂਸਰੇ ਪਾਸੇ ਗਿਆਨੀ Sant Singh maskeen ji, ਜਿਨ੍ਹਾਂ ਨੂੰ ਗਿਆਨ ਦਾ ਸਾਗਰ ਕਿਹਾ ਜਾਂਦਾ ਹੈਗਾ ਵਾ, ਔਰ ਇਹ ਗੱਲ ਬਿਲਕੁਲ ਹਕੀਕਤ ਹੈਗੀ ਹੈ, ਨਾ ਸਿਰਫ ਗਿਆਨ ਦਾ ਸਾਗਰ ਕਿਹਾ ਜਾਂਦਾ ਹੈ, ਬਲਕਿ ਉਹ ਅੱਜ ਵੀ ਉਸੇ ਤਰ੍ਹਾਂ ਗਿਆਨ ਦੇ ਰਹੇ ਆ, ਵੰਡ ਰਹੇ ਆ, ਜਿਸ ਤਰ੍ਹਾਂ ਆਪਣੀ ਜ਼ਿੰਦਗੀ 'ਚ ਦੇ ਰਹੇ ਸੀ। ਬੇਸ਼ੱਕ ਇਸ ਦੁਨੀਆ ਤੋਂ ਚਲੇ ਗਏ ਹੈਗੇ ਆ, ਕੂਚ ਕਰ ਗਏ ਆ, ਲੇਕਿਨ ਲੋਕ ਅੱਜ ਵੀ ਉਹਨਾਂ ਨਾਲ ਬਹੁਤ ਜ਼ਿਆਦਾ ਪਿਆਰ ਕਰਦੇ, ਮੁਹੱਬਤ ਕਰਦੇ ਆ। ਔਰ ਸਿਰਫ ਸਿੱਖ ਹੀ ਉਹਨਾਂ ਨੂੰ ਪਸੰਦ ਨਹੀਂ ਕਰਦੇ ਹੈਗੇ, ਬਲਕਿ ਮੁਸਲਮਾਨ ਔਰ ਹਿੰਦੂ ਵੀ ਜਿਹੜੇ ਆ ਉਹਨਾਂ ਨੂੰ ਪਸੰਦ ਕਰਦੇ ਹੈਗੇ ਆ, ਕਿਉਂਕਿ ਉਹਨਾਂ ਦੀ ਕਥਾ ਜਿਹੜੀ ਸੀਗੀ ਉਹਦੇ ਵਿੱਚ ਕਿਸੇ ਵੀ ਧਰਮ ਦੇ ਖਿਲਾਫ ਗੱਲ ਨਹੀਂ ਸੀ ਕੀਤੀ ਜਾਂਦੀ ਹੈਗੀ। ਦਿਲਾਂ ਨੂੰ ਜੋੜਨੇ ਦਾ ਕੰਮ ਕੀਤਾ ਜਾਂਦਾ ਸੀਗਾ, ਪਿਆਰ ਮੁਹੱਬਤ ਵੰਡਣੇ ਦਾ ਦਰਸ ਦਿੱਤਾ ਜਾਂਦਾ ਸੀਗਾ। ਹੁਣ ਵੀ ਰੋਜ਼ ਅਸੀਂ ਆਪਣੇ ਚੈਨਲ ਤੇ ਕਥਾ ਪਾਈ ਦੀ ਔਰ ਕਿਸੇ ਇੱਕ ਕਥਾ ਦੇ ਵਿੱਚ ਵੀ ਉਹਨਾਂ ਨੇ ਕਿਸੇ ਵੀ ਧਰਮ ਦੇ ਖਿਲਾਫ ਕੋਈ ਐਸੀ ਗੱਲ ਨਹੀਂ ਕੀਤੀ ਜਿਹਦੇ ਨਾਲ ਉਸ ਧਰਮ ਦੇ ਮੰਨਣੇ ਵਾਲਿਆਂ ਦੀ ਦਿਲ ਆਜ਼ਾਰੀ ਹੋਵੇ, ਬਲਕਿ ਉਹ ਹਮੇਸ਼ਾ ਦਿਲਾਂ ਨੂੰ ਜੋੜਨੇ ਵਾਲਾ ਕੰਮ ਕਰਦੇ ਆ। ਜਿਹੜੀਆਂ ਚੰਗੀਆਂ ਤੇ ਵਧੀਆ ਗੱਲਾਂ ਉਹਨਾਂ ਦਾ ਪ੍ਰਚਾਰ ਕਰਦੇ ਆ ਕਿ ਕਿਸੇ ਨੂੰ ਫਾਇਦਾ ਪਹੁੰਚ ਜਾਵੇ, ਮੇਰੀ ਗੱਲ ਸੁਣ ਕੇ ਕੋਈ ਮੇਰੀ ਗੱਲ ਸੁਣ ਕੇ ਰੱਬੁਲ ਇੱਜ਼ਤ ਦੇ ਮਾਰਗ ਤੇ ਆ ਜਾਵੇ, ਰੱਬ ਦੀ ਖੁਸ਼ੀ ਹਾਸਲ ਕਰਨੇ ਲਈ ਆਪਣੀ ਜਿਹੜੀ ਹੈ ਉਹ ਕੋਸ਼ਿਸ਼ ਕਰਨੀ ਸ਼ੁਰੂ ਕਰ ਦੇਵੇ ਤੇ ਉਹਨਾਂ ਦਾ ਜਿਹੜਾ ਗਿਆਨ ਦਾ ਮਕਸਦ ਹੈ ਉਹ ਪੂਰਾ ਹੋ ਜਾਏਗਾ। ਉਹਨਾਂ ਦੀ ਡਾਕੂਮੈਂਟਰੀ ਇੱਕ ਉਹਨਾਂ ਦੀ ਜ਼ਿੰਦਗੀ ਦੇ ਉੱਤੇ ਬਣੀ ਡਾਕੂਮੈਂਟਰੀ ਵੀ ਮੈਂ ਆਪਣੇ ਚੈਨਲ ਦੇ ਉੱਤੇ ਪਾਈ ਸੀਗੀ ਕਿ ਉਹ ਬਹੁਤ ਜ਼ਿਆਦਾ ਡਾਊਨ ਟੂ ਅਰਥ ਸੀਗੇ। ਉਹਨਾਂ ਦਾ ਜਿਹੜਾ ਮਕਸਦ ਸੀਗਾ ਉਹ ਸਿਰਫ ਇਨਸਾਨੀਅਤ ਦਾ ਭਲਾ ਸੀਗਾ। ਕਦੀ ਵੀ ਉਹਨਾਂ ਨੇ ਭੇਟਾ ਵਾਸਤੇ ਕਥਾ ਨਹੀਂ ਸੀ ਕੀਤੀ ਤੇ ਜਿਹੜੀ ਕੋਈ ਥੋੜ੍ਹੀ ਬਹੁਤ ਭੇਟਾ ਮਿਲਦੀ ਸੀ ਉਹਨੂੰ ਵੀ ਉਹ ਜ਼ਰੂਰਤਮੰਦਾਂ 'ਚ ਵੰਡ ਕੇ ਖੁਸ਼ੀ ਮਹਿਸੂਸ ਕਰਦੇ ਸੀਗੇ। ਔਰ ਨਾ ਸਿਰਫ ਹਿੰਦੁਸਤਾਨ ਦੇ ਵਿੱਚ ਬਲਕਿ ਬਾਹਰ ਦੇ ਵਿਦੇਸ਼ਾਂ ਦੇ ਵਿੱਚ ਵੀ ਜਾ ਕੇ ਉਹਨਾਂ ਨੇ ਕਥਾ ਕੀਤੀ, ਲੋਕਾਂ ਨੂੰ ਜਿਹੜਾ ਵਾ ਉਹ ਰੱਬੁਲ ਇੱਜ਼ਤ ਦੇ ਮਕਸਦ ਸਮਝਾਇਆ ਔਰ ਉਸ ਰਾਸਤੇ ਦੇ ਉੱਤੇ ਚਲਾਇਆ। ਔਰ ਅੱਜ ਵੀ ਲੋਕ ਉਹਨਾਂ ਨਾਲ ਬਹੁਤ ਜ਼ਿਆਦਾ ਪਿਆਰ ਮੁਹੱਬਤ ਕਰਦੇ ਆ। ਇਸ ਦਾ ਅੰਦਾਜ਼ਾ ਕਥਾ ਨੂੰ ਦੇਖ ਕੇ ਹੁੰਦਾ ਹੈ ਕਿ ਜਦੋਂ ਚੈਨਲ ਦੇ ਉੱਤੇ ਤੁਹਾਡਾ ਅੱਛਾ ਰਿਸਪੌਂਸ ਆਉਂਦਾ, ਅੱਛਾ ਰਿਵਿਊ ਮਿਲਦਾ ਹੈ ਤੁਹਾਡੇ ਵੱਲੋਂ, ਤੇ ਬਹੁਤ ਵਧੀਆ ਲੱਗਦਾ ਹੈ ਦੇਖ ਕੇ ਔਰ ਜਾਣ ਕੇ ਖੁਸ਼ੀ ਵੀ ਹੁੰਦੀ ਹੈ ਕਿ ਵਾਕਈ ਲੋਕ Giani sant sing maskeen ji ਦੀ ਦਿਲੋਂ ਇੱਜ਼ਤ ਕਰਦੇ ਹੈਗੇ ਆ, ਬੜੇ ਇੱਜ਼ਤ ਇਹਤਰਾਮ ਦੇ ਨਾਲ ਉਹਨਾਂ ਦਾ ਨਾਮ ਲਿਖਦੇ ਹੈਗੇ ਆ, ਉਹਨਾਂ ਦੇ ਬਾਰੇ ਬੜੇ ਹੀ ਵਧੀਆ ਸ਼ਬਦ ਜਿਹੜੇ ਵਾ ਉਹ ਇਸਤੇਮਾਲ ਕਰਦੇ ਹੈਗੇ ਆ। ਉਸ ਤੋਂ ਅੰਦਾਜ਼ਾ ਹੁੰਦਾ ਹੈ ਕਿ ਵਾਕਈ ਉਹ ਇੱਕ ਸੱਚੇ ਗਿਆਨੀ ਸੀਗੇ, ਇੱਕ ਸੱਚੇ ਭਗਤ ਸੀਗੇ, ਜਿਹੜਾ ਕਿ ਚਲੇ ਵੀ ਗਏ ਆ ਲੇਕਿਨ ਅੱਜ ਵੀ ਉਸੇ ਤਰ੍ਹਾਂ ਉਹਨਾਂ ਦਾ ਜਿਹੜੀ ਕਥਾ ਹੈ ਉਹ ਇਨਸਾਨੀਅਤ ਦੇ ਭਲੇ ਵਾਸਤੇ ਕੰਮ ਕਰਨ ਡਈ ਹੈਗੀ ਹੈ। ਵੀਰੋ, ਤੁਹਾਨੂੰ ਇਹ ਵੀਡੀਓ ਕਿਵੇਂ ਦੀ ਲੱਗੀ ਕਮੈਂਟ ਕਰਕੇ ਲਾਜ਼ਮੀ ਦੱਸਿਓ। ਰੱਖਿਓ ਆਪਣਾ ਢੇਰ ਸਾਰਾ ਖਿਆਲ, ਮਿਲਾਂਗੇ ਅਗਲੀ ਵੀਡੀਓ ਦੇ ਨਾਲ। ਅੱਲਾ ਹਾਫਿਜ਼।